ਫਾਇਦਾ ਲੁਕਦਾ ਲੱਦਾ ਵੀ ਇਸ ਦੇ ਜਿਹੜੇ ਇਸ ਦੀ ਕਾਹਾਂ ਕੋਈ ਅਪੀਲ ਨਹੀਂ ਹੈਗੀ ਇਸ ਕੇਸ ਦੀ ਇਹ ਫਾਈਨਲ ਸੈਟਲਮੈਂਟ ਹੈ ਲੋਕਾਂ ਦੇ ਬਹੁਤ ਜ਼ਿਆਦਾ ਪੈਸਾ ਤੇ ਟਾਈਮ ਬਚਦਾ ਹੈ ਤੇ ਇਸ ਦੇ ਵਿੱਚ ਦੋਹਾਂ ਧੜਿਆਂ ਨੂੰ ਇਹਦੀ ਲੱਗਦਾ ਵੀ ਨਾ ਕਿਸੇ ਦੀ ਹਾਰ ਤੇ ਨਾ ਕਿਸੇ ਦੀ ਜਿੱਤ ਬੜੇ ਬੜੇ ਲੋਕਾਂ ਲਈ ਬਹੁਤ ਫਾਇਦੇ ਸਾਡੇ ਅਫੀਸਰ ਸਾਹਿਬਾਨ ਤੇ ਸਾਰੇ ਬਹੁਤ ਕੋਸ਼ਿਸ਼ ਕਰਦੇ ਆ ਤੇ ਲੋਕਾਂ ਦਾ ਜਦੋਂ ਅਸੀਂ ਪਰਸ਼ੂ ਕਰਦੇ ਹਾਂ ਨਾ ਉਦੋਂ ਪੋਜ਼ਿਟਿਵ ਰਿਸਪਾਂਸ ਮਿਲਦਾ ਹੈ ਸਰ ਆਜਾ ਲੋਕਦਾਨ ਫਰਾਈ ਜਿਹੜੇ-ਜਿਹੜੇ ਕੇਸਾਂ ਨੂੰ ਲੈ ਕੇ ਅੱਜ ਆ ਦੱਸ ਸੀ ਤੇ 2025 ਦੀ ਇਹ ਸਾਡੀ ਨਾ 3rd ਨੈਸ਼ਨਲ ਲੋਕ ਅਦਾਲਤ ਹੈ ਜਿਹੜੀ ਪਟਿਆਲੇ ਦੀ ਆਪਣੀ ਕੋਰਟ ਦੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ ਹੋਲਡ ਕੀਤੀ ਜਾਂਦੀ ਹੈ ਪੰਜਾਬ ਲੀਗਲ ਸਰਵਿਸ অথরিটি ਜਿਹੜੇ ਸਾਡੇ ਇਥੋਂ ਦੇ ਐਗਜ਼ੀਕਟਿਵ ਚੇਅਰਮੈਨ ਐ ਕੇ ਮਿਸ਼ਰਾ ਜੀ ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਉਹ ਕਰ ਰਹੇ ਹਾਂ ਇਹਦੇ ਵਿੱਚ ਜਿਸ ਜਿਸ ਤਰ੍ਹਾਂ ਦੇ ਚੈੱਕ ਬਾਉਂਸਰ ਕੇਸ ਹੈ ਕੰਪਾਉਂਡੇਬਲ ਕ੍ਰਿਮੀਨਲ ਕੇਸ ਹੈ ਐਮਏਸੀਟੀ ਮੋਟਰ ਐਕਸੀਡੈਂਟ ਕਲੇਮ ਟ੍ਰਿਬਿਨਲ ਦੇ ਜਿਹੜੇ ਕੇਸ ਹੈ ਉਹ ਤੇ ਹੋਰ ਸਿਵਲ ਕ੍ਰਿਮੀਨਲ ਰਿਕਵਰੀ ਸੂਟਸ ਹੈ ਬੈਂਕਸ ਦੇ ਨਾਲ ਜੇ ਕਿਸੇ ਦਾ ਕੋਈ ਝਗੜਾ ਹੈਗਾ ਜਿਸ ਤਰ੍ਹਾਂ ਕਿ ਬਿਜਲੀ ਦੇ ਪਾਣੀ ਦੇ ਜਿਹੜੇ ਬਿੱਲ ਦਾ ਕੋਈ ਝਗੜਾ ਹੁੰਦਾ ਹੈ ਪ੍ਰੀ ਲਿਟੀਗੇਟਿਵ ਸਟੇਜਾਂ ਵਾਲੇ ਜਿਹੜੇ ਕੇਸ ਹੈ ਨਾ ਉਹ ਕੇਸਾਂ ਦਾ ਵੀ ਮਿਲ ਕੇ ਇਸ ਲੋਕਦਾਲ ਦੇ ਵਿੱਚ ਅਸੀਂ ਉਹ ਕਰ ਰਹੇ ਹਾਂ ਟਿਕਅਪ ਕਰ ਰਹੇ ਹਾਂ ਤੇ ਮੈਕਸਿਮ ਇਥੇ ਪੰਜਾਬ ਪਟਿਆਲੇ ਦੇ ਵਿੱਚ 26 ਜਿਹੜੀ ਹੈ ਸਾਡੀ 28 25 28 28 ਅਸੀਂ ਬੈਂਚੇਜ ਪੰਗਲ ਪਟਾਲੇ ਵਿੱਚ ਲੱਗੇ ਨੇ 6 ਰਾਜਪੁਰਾ ਸਰ 6 ਰਾਜਪੁਰਾ 6 ਸਮਾਨੇ ਦੇ 5 ਹੈਗੇ ਨਾਬੇ ਹੈ ਜੀ ਜੀ ਇੱਕ ਰੈਵਨਿਊ ਕੋਡ ਦਾ ਹੈਗਾ ਇੱਕ ਵਿਮਨ ਸੈੱਲ ਦਾ ਇੱਕ ਵਿਮਨ ਸੈੱਲ ਦਾ ਸਾਡੇ ਹੈਗਾ ਜਿਹੜੇ ਅਸੀਂ ਉਹ ਕਰ ਰਹੇ ਆ ਦੇ ਵਿੱਚ ਫੂਲ ਕਰਦੇ ਆ ਲੋਕਾਂ ਨੂੰ ਇਹਦਾ ਇਹ ਫਾਇਦਾ ਲੋਕ ਦਾ ਲੱਦਾ ਵੀ ਇਸ ਦੇ ਜਿਹੜੇ ਇਸ ਦੀ ਕਾਹ ਕੋਈ ਅਪੀਲ ਨਹੀਂ ਹੈਗੀ ਇਸ ਕੇਸ ਦੀ ਇਹ ਫਾਈਨਲ ਸੈਟਲਮੈਂਟ ਹੈ ਲੋਕਾਂ ਦੇ ਬਹੁਤ ਜ਼ਿਆਦਾ ਪੈਸਾ ਤੇ ਟਾਈਮ ਬਚਦਾ ਹੈ ਤੇ ਇਸ ਦੇ ਵਿੱਚ ਦੋਹਾਂ ਜਾਣਿਆਂ ਨੂੰ ਇਹਦੀ ਲੱਗਦਾ ਵੀ ਨਾ ਕਿਸੇ ਦੀ ਹਾਰ ਤੇ ਨਾ ਕਿਸੇ ਦੀ ਜਿੱਤ ਬੜੇ ਬੜੇ ਲੋਕਾਂ ਲਈ ਬਹੁਤ ਫਾਇਦੇ ਜਿਹੜਾ ਅਸੀਂ ਲੋਕਾਂ ਦੇ ਕੋਰਟਾਂ ਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਬਹੁਤ ਜ਼ਿਆਦਾ ਕੰਮ ਹੋਣ ਕਰਨ ਬਹੁਤ ਜ਼ਿਆਦਾ ਕੰਮ ਹੋਣ ਕਰਨ ਤੇ ਜੋ ਇੰਨੇ ਕੇਸ ਇੱਕਦਮ ਡਿਸਪੋਜ਼ ਹੋਣੇ ਬਹੁਤ ਮੁਸ਼ਕਲ ਹੈ ਕਾਫੀ ਸਮਾਂ ਲੱਗ ਜਾਂਦਾ ਸਾਰੇ ਫਾਈਨਲੀ ਡਿਸਪੋਜ਼ ਕਰਨ ਲਈ ਇਸ ਕਰਕੇ ਲੋਕ ਦਾ ਲੋਕ ਅਦਾਲਤ ਇਹ ਹੈ ਮੀਡੀਅਮ ਹੈ ਜਿਹਦੇ ਰਾਹੀਂ ਅਸੀਂ ਆਪਣੇ ਜਿਹੜੇ ਹੈ ਨਾ ਡਿਸਪਿਊਟ ਹੈ ਉਹਨੂੰ ਸੈਟਲ ਕਰ ਸਕਦੇ ਹਾਂ ਜਿਆਦਾਤਰ ਮੈਟ੍ਰਿਮੋਨੀਅਮ ਕੇਸੇ ਹੁੰਦੇ ਨੇ ਉਹ ਸੋਲਵ ਹੁੰਦੇ ਨਜ਼ਰ ਆਉਂਦੇ ਨੇ ਸਾਡੇ ਆਫੀਸਰ ਸਾਹਿਬਾਨ ਤੇ ਸਾਰੇ ਬਹੁਤ ਕੋਸ਼ਿਸ਼ ਕਰਦੀ ਹੈ ਤੇ ਲੋਕਾਂ ਦਾ ਜਦੋਂ ਅਸੀਂ ਪਰਸੂ ਕਰਦੇ ਹਾਂ ਨਾ ਉਹ ਤੋਂ ਪੋਜੀਟਿਵ ਰਿਸਪਾਂਸ ਮਿਲਦਾ ਹੈ ਇਹ ਤਾਂ ਹੈ ਨਹੀਂ ਕਿ ਸੈਟਲਮੈਂਟ ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਟਾਈਮ ਲੱਗਦਾ ਹੈ ਜਿਹੜੇ ਜਿਹੜੇ ਮੈਟ੍ਰਿਮੋਨੀਅਮ ਡਿਸਪਿਊਟ ਆ ਨੇ ਇਟ ਨੀਡ ਸਮ ਟਾਈਮ ਇਹਨਾਂ ਨਾਲ થોਡੇ ਟਾਈਮ ਨਾਲ ਜੇ ਤੁਸੀਂ ਲੋਕਾਂ ਨੂੰ ਦੱਸੋਗੇ ਤਾਂ ਉਹ ਗੱਲ ਕਰਕੇ ਜਿਸ ਤਰ੍ਹਾਂ ਅੱਜ ਵੀ ਮੈਂ ਇੱਕ ਕੋਰਟ ਦੇ ਵਿੱਚ ਵਿਜ਼ਿਟ ਕੀਤਾ ਸੀਗਾ ਉੱਥੇ ਅਸੀਂ ਪਰਸੂ ਕੀਤਾ ਤੇ ਸਾਨੂੰ ਉਮੀਦ ਹੈ ਵੀ ਉਹ ਸੈਟਲ ਹੋ ਸਕਦਾ ਕੋਈ ਐਡੀਓ ਨਹੀਂ ਜਿਸ ਤਰ੍ਹਾਂ ਫੌਜਦਾਰੀ ਕੇਸਿਸ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸੋਲ ਹੁੰਦਾ ਫੌਜਦਾਰੀ ਕੇਸਿਸ ਦੇ ਵਿੱਚ ਜਿਹੜੇ ਕੰਪਾਉਂਡੇਬਲ ਆਫੈਂਸਿਵ ਹੈ ਨਾ ਉਹਨਾਂ ਦੀ ਕੋਰਟ ਦੇ ਵਿੱਚ ਜਿਹੜੇ ਇੱਕ ਤਾਂ ਪਾਰਟੀਆਂ ਆਪ ਕੰਪਾਉਂਡ ਕਰ ਸਕਦੀਆਂ ਇੱਕ ਕੋਰਟ ਦੀ ਪਰਮਿਸ਼ਨ ਨਾਲ ਹੈ ਉਹਦੇ ਵਿੱਚ ਅਸੀਂ ਦੋਹਾਂ ਤਰ੍ਹਾਂ ਦੇ ਜਿਹੜੇ ਅਸੀਂ ਕੇਸ ਹੈ ਜਿਸ ਤਰ੍ਹਾਂ ਕਿ ਅੱਜ ਸਾਡੇ ਕੋਲ ਸਪੈਸ਼ਲ ਬਿਜਲੀ ਦੇ ਬਿਜਲੀ ਮੈਟਰ ਬਿਲੀ ਚੋਰੀ ਦੇ ਕੇਸਾਂ ਦੇ ਬਾਰੇ ਇੱਕ ਸਪੈਸ਼ਲ ਬੈਂਚ ਅਸੀਂ ਉਹ ਲਾਇਆ ਹੋਇਆ ਹੈ ਉਹਦੇ ਵਿੱਚ ਕੰਪਾਊਂਡ ਹੋਏ ਐਫੈਂਸ ਜੀ ਉਹਨਾਂ ਨੇ ਉਹ ਅਮਾਉਂਟ ਭਰ ਕੇ ਉਹ ਵੀ ਅਸੀਂ ਸੈਟਲਮੈਂਟ ਕਰਦੇ ਆ। ਇਹ ਦੇਖ ਬੈਂਕਿੰਗ ਦੀ ਗੱਲ ਕਰੀਏ ਬੈਂਕਿੰਗ ਦੇ ਕਿੰਨੇ ਕੇਸ ਹੈ? ਇਹ ਦੇਖ ਕਿ ਕਿਸਾਨ ਹੈ ਜਾਂ ਕੋਈ ਆਮ ਜਨਤਾ ਦਾ ਹੈ ਜਾਂ ਬੈਂਕਿੰਗ ਦੇ ਕਿੰਨੇ ਬਸ। ਬੈਂਕਿੰਗ ਦੇ ਕੇਸ ਜਿਹੜੇ ਕਿਸਾਨ ਵੀ ਹੈਗੇ ਦੂਸਰੀ ਹੋਇਆ ਹੈ। ਇਹਦੇ ਵਿੱਚ ਇਹ ਨਹੀਂ ਕਿ ਆਪਟਿਕ ਵੀ ਕਿਸਾਨ ਹੀ ਜ਼ਿਆਦਾ ਹੈ। ਕਿਸਾਨ ਦੇ ਜ਼ਿਆਦਾ ਹੁੰਦੇ ਆ ਕੋਆਪਰੇਟਿਵ ਬੈਂਕਾਂ ਦੇ ਕੋਲੇ ਹੁੰਦੇ ਆ।